ਮੈਂ ਸੁਣਿਆ ਲੁਧਿਆਣੇ 'ਚ ਤੁਸੀਂ ਦਿੱਲੀ ਨਾਲੋਂ ਸਸਤਾ ਸੋਨਾ ਵੇਚੀ ਜਾਂਦੇ ਆ।
ਭਾਜੀ, ਸਿਰਫ ਦਿੱਲੀ ਨਾਲੋਂ, ਪੂਰੇ ਹਿੰਦੁਸਤਾਨ 'ਚ ਸਭ ਤੋਂ ਸਸਤਾ ਸੋਨਾ ਅਸੀਂ ਵੇਚ ਰਹੇ ਹਾਂ ਭਾਜੀ। 4-4, 5-5 ਲੱਖ ਦੀ ਚੇਨ 15,000 ਰੁਪਏ 'ਚ।
ਮਜ਼ਾਕ ਕਰਦੇ ਹੋ ਤੁਸੀਂ?
ਮਜ਼ਾਕ ਕਰਦੇ ਭਾਜੀ। ਕੜੇ ਚੈੱਕ ਕਰੋ ਭਾਜੀ, 7-7 ਲੱਖ ਰੁਪਏ ਦੇ। ਨਹੀਂ ਨਹੀਂ, 9-9000 ਰੁਪਏ ਦਾ ਭਾਜੀ।
ਹਾਂ, ਹਜ਼ਾਰਾਂ ਦੀ ਗੱਲ ਹੋ ਰਹੀ ਹੈ।
ਹਾਂਜੀ ਹਾਂਜੀ ਹਾਂਜੀ, 9000 ਰੁਪਏ ਦਾ। ਆ ਮੁੰਦਰੀ।
ਇਹ ਨਕਲੀ ਸੋਨਾ?
ਇਹ ਨਕਲੀ ਹੁੰਦਾ ਭਾਜੀ। ਇਹ ਨਕਲੀ ਸੋਨੇ ਦੀ ਤੁਹਾਨੂੰ ਪਛਾਣ, ਤੁਸੀਂ ਸਾਰੀ ਉਮਰ ਅਸਲੀ ਪਾਇਆ, ਇਹ ਨਕਲੀ ਸੋਨਾ ਹੈ।
ਹਾਂ, ਇਹ ਕਿੰਨੇ ਰੁਪਏ ਦਾ?
9000 ਰੁਪਏ ਦਾ ਭਾਜੀ।
ਹੁੰਦਾ ਹੀ ਨਹੀਂ ਕਦੀ।
ਭਾਜੀ, ਫਿਰ ਉਹੀ ਤਾਂ ਗੱਲ ਹੈ, ਫਿਰ ਤੁਸੀਂ ਅਸਲ ਜਗ੍ਹਾ ਤੱਕ ਤਾਂ ਪਹੁੰਚਿਆ ਨਹੀਂ। ਰੋਡੀਅਮ ਐਕਚੁਅਲ ਆਕਸੀਡਾਈਜ਼ ਕਨਸੈਪਟ ਆ ਸਾਰੇ ਸਰ ਹੱਥ ਦੇ ਬਣਾਏ ਹੋਏ ਨੇ, ਅੰਦਰੋਂ ਚੈੱਕ ਕਰੋ।
ਹਾਂ ਜੀ। ਹੁਣ 14,000 ਰੁਪਈਏ ਇੰਡੀਅਨ।
14,000 ਰੁਪਏ ਦੀ ਜੋੜੀ। ਹਾਂਜੀ ਹਾਂਜੀ ਹਾਂਜੀ, ਇੰਡੀਅਨ ਰੁਪੀਸ 14,000।
ਫਿਰ ਤਾਂ ਤੁਸੀਂ ਹਾਰ ਵੀ ਕਹਿੰਦੇ ਨੇ ਭਾਜੀ 30,000 ਦੇ।
ਨਹੀਂ ਨਹੀਂ, ਇਹ ਭਾਜੀ ਹੈਗਾ 13 ਲੱਖ ਰੁਪਏ ਦਾ।
ਹਾਂ, ਦੇਖਿਆ, ਲੁੱਟਣ ਲੱਗ ਪਏ, 13 ਲੱਖ ਰੁਪਏ ਆ ਗਈ ਸੱਚਾਈ।
ਹਾਂ, ਉਸਤਾਦ ਜੀ, ਤੁਹਾਨੂੰ ਦੇਣਾ 17,000 ਰੁਪਏ 'ਚ। ਲੈ ਜਾਓ, ਬਣਾਓ ਬਿੱਲ।
17,000। ਤੇ ਆ ਕਿੰਨੇ ਦਾ ਫਿਰ?
ਤੇ ਆਹ ਭਾਜੀ ਸਿਰਫ 25,000 ਰੁਪਏ ਦਾ।
ਬਸ?
ਲੈ ਜਾਓ ਹੁਣੇ।
ਅਸਲੀ? ਅਸਲੀ?
ਅਸਲੀ 24 ਕੈਰਟ ਗੋਲਡ। ਦੁਬਈ ਜਾ ਕੇ ਨਾ ਜਿਹੜੀਆਂ ਚੀਜ਼ਾਂ ਤੁਸੀਂ ਆ ਲੈ ਕੇ ਆਏ ਉੱਥੋਂ 2-2 ਲੱਖ ਰੁਪਏ ਦੀ, 2.5-2.5 ਲੱਖ ਰੁਪਏ ਦੀਆਂ, ਆਹ ਦੇਖੋ ਐਡਜਸਟੇਬਲ ਰਿੰਗਸ।
ਹਾਂ, ਇਹ ਬੜੀ ਲਾਈਟ ਵੇਟ ਆ। ਅੱਛਾ, ਕਮਾਲ ਕਰਤੀ ਹੈ।
ਹਾਂਜੀ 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 ਹਾਂਜੀ, ਉਹ ਸਿਰਫ 3 ਲੱਖ ਰੁਪਏ ਦੀ ਭਾਜੀ।
ਕਿੰਨੇ ਦੀ? ਭਾਜੀ ਹਟ ਜਾਓ, ਹਟ ਜਾਓ, ਮੇਰੇ ਨਾਲ ਮਜ਼ਾਕ ਨਾ ਕਰੋ। ਮੇਰੇ ਵੱਡਾ ਚੈਨਲ ਹੈ, ਕਦੀ ਲੱਖ ਕਰਨੇ, ਕਦੀ ਹਜ਼ਾਰ ਕਰਨੇ, ਤੁਸੀਂ ਪਾਗਲ ਬਣਾਉਣੇ ਵੇ ਲੋਕਾਂ ਨੂੰ।
ਉਹ ਤਾਂ ਉਹ ਨਹੀਂ, ਸੱਚ ਬੋਲ ਰਿਹਾ, 3-3 ਲੱਖ ਦੀ ਆਉਂਦੀਆਂ, ਅਸੀਂ ਬਣਾਈਆਂ ਭਾਜੀ 9-9000 ਰੁਪਏ ਚ। ਇਹ ਆ ਦੇਖੋ ਇਟਾਲੀਅਨ ਬ੍ਰੈਸਲੇਟ ਸਾਰੇ।
ਹੀਰੇ ਲੱਗੇ ਹੋਏ।
ਹਾਂਜੀ ਹਾਂਜੀ, 12,000 ਰੁਪਏ ਦਾ।
ਇਹ ਕਿੰਨੇ ਦੇ? ਹਜ਼ਾਰ?
ਆਹ ਦੇਖੋ ਚੀਜ਼ਾਂ ਸਰ।
ਹਜ਼ਾਰ?
ਹਾਂਜੀ ਹਾਂਜੀ ਹਾਂਜੀ, ਹਾਂ, ਇਹ 12,000 ਰੁਪਏ ਦਾ ਭਾਜੀ।
ਹਜ਼ਾਰ? ਕੀ ਹੋਇਆ? ਬਸ? ਅਸਲੀ ਸੋਨਾ?
ਹਾਂਜੀ, ਇਹ ਅਸਲੀ ਸੋਨਾ, ਪਿਓਰ 24 ਕੈਰਟ। ਆਹ ਦੇਖੋ ਚੀਜ਼ਾਂ।
ਜੇ ਕੋਈ ਬੰਦਾ ਇਹਨੂੰ ਚੈੱਕ ਕਰਾ ਲਵੇ ਕਿਸੇ ਸੁਨਿਆਰੇ ਕੋਲ ਜਾ ਕੇ,
ਹਾਂਜੀ, ਜਿੰਨੇ ਦੇ ਪੈਸੇ ਦਿੱਤੇ ਉਹਦੇ 10 ਗੁਣਾ ਵਾਪਸੀ ਅਗਰ ਇਹ ਸੋਨਾ ਨਾ ਨਿਕਲਿਆ। ਆ ਭਾਜੀ ਚੇਨੀਆਂ ਬਹੁਤ ਜ਼ਿਆਦਾ ਸੋਹਣੀਆਂ, ਸਾਰੀ ਹੋਲੋ ਦੀ ਕਨਸੈਪਟ ਬਣਿਆ ਹੋਇਆ, ਕਾਰੀਗਰੀ ਚੈੱਕ ਕਰੋ ਪੀਸ ਦੀ।
ਹਾਂਜੀ,
11,995। ਸਰ, ਮਾਊਂਟੇਡ ਰਿੰਗਸ ਦੇਖੀਆਂ
ਮਤਲਬ ਆਹ ਰਿੰਗ ਅਸਲੀ ਸੋਨੇ 'ਚ ਬਣਾਈ ਹੈ ਤੇ ਇਹ ਹਜ਼ਾਰਾਂ 'ਚ।
ਸਰ? 24 ਕੈਰਟ 14,995, 14,70,000 ਰੁਪਏ ਦਾ। ਕਾਰੀਗਰੀ ਦੀ ਕਾਰੀਗਰੀ ਚੈੱਕ ਕਰੋ ਹੱਥ ਲਾ ਕੇ ਪਿੱਛੇ।
ਭਾਜੀ ਮੈਨੂੰ ਲੱਗਦਾ ਤੁਸੀਂ ਸਿਹਤ ਸੂਤ ਤੁਹਾਡੀ ਠੀਕ ਨਹੀਂ ਹੈਗੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਨਹੀਂ ਠੀਕ? ਤੁਸੀਂ ਹੁਣੇ ਕਹਿੰਦੇ ਹਜ਼ਾਰਾਂ ਦੀ ਗੱਲਾਂ ਕਰਦੇ ਪਏ ਸੀ, ਹੁਣੇ ਤੁਸੀਂ ਲੱਖਾਂ ਦੀ ਗੱਲ ਕਰਨ ਲੱਗ ਪਏ।
ਤੁਹਾਨੂੰ ਨਹੀਂ ਨਾ 14,70,000 ਦਾ ਦੇਣਾ, 19,995 ਰੁਪਏ ਦਾ ਦੇਣਾ।
ਹਾਂ, 19,000 ਇੰਡੀਅਨ 24 ਅਸਲੀ ਆ ਵੀ 20,000 ਦਾ?
ਹਾਂਜੀ, 24 ਕੈਰਟ ਇੰਡੀਅਨ ਰੁਪਈਏ। ਯੈਸ। ਨਹੀਂ ਭਾਜੀ, 20,000 ਦਾ ਥੋੜੀ ਹੈ, 17,995 ਰੁਪਏ ਦਾ।
ਹਾਂ ਹਾਂ, ਬਸ ਆ ਵੀ 17,000।
ਹਾਂਜੀ ਹਾਂਜੀ, ਨਹੀਂ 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 ਭਾਜੀ, ਚੈੱਕ ਕਰੋ, ਕਾਰੀਗਰੀ ਦੇਖੋ।
ਕਿੰਨੇ ਦਾ?
15,995।
ਬਸ।
ਡਾਇਮੰਡਸ ਚੈੱਕ ਕਰੋ ਉੱਪਰ ਜਿਵੇਂ ਲੱਗਿਆ ਭਾਜੀ। ਤੇ ਰਿੰਗ ਸਿਰਫ 13-13,000, 14-14,000, 15-15,000 ਦੀ ਰਹਿੰਦੀਆਂ। ਮਜ਼ੇ ਦੀ ਗੱਲ ਦੱਸਦਾ ਭਾਜੀ, ਸਾਡੇ ਕੋਲ ਜਿੰਨੇ ਵੀ ਕਨਸੈਪਟ ਬਣੇ ਹੋਏ ਆ, ਸਾਰਾ ਕੁਝ ਅਸੀਂ ਨਵੇਂ ਤਰੀਕੇ ਤੋਂ ਕਸਟਮਾਈਜ਼ ਵੀ ਕਰਾ ਸਕਦੇ ਹਾਂ। ਕਸਟਮਰ ਨੂੰ ਆਹ ਕੜਾ ਪਸੰਦ ਸੀਗਾ, ਉਹ ਕਹਿੰਦਾ ਮੈਨੂੰ ਇਹਤੇ ਆਪਣਾ ਨਾਮ ਲਿਖ ਕੇ ਦੇ ਦਿਓ, ਪੂਰਾ ਨਾਮ ਬਣਾ ਕੇ ਦਿੱਤਾ ਸਰ, ਨਰੂਲਾ।
ਸੌਰਵ ਨਰੂਲਾ।
ਹਾਂਜੀ, ਤੇ ਉੱਪਰੋਂ ਕਹਿੰਦਾ ਇਹਦੇ ਤੇ ਮੈਨੂੰ ਗੋਲਡ ਵੀ ਵੱਧ ਚਾਹੀਦਾ ਹੈ, ਤੇ ਉੱਤੇ ਗੋਲਡ ਵੀ ਵੱਧ ਚੜਾ ਕੇ ਦਿੱਤਾ ਤੇ ਉਹ ਗੋਲਡ ਦੀ ਸਟੈਂਪ ਵੀ ਲਾ ਕੇ ਦਿੱਤੀ ਆ। ਥੱਲੇ ਸਟੈਂਪ ਚੈੱਕ ਕਰੋ ਨਾਲ। ਇਸ ਰੇਂਜਾਂ ਦੇ ਵਿੱਚ ਲੋਕੀ ਦੋ ਦੋ ਕੜੇ ਦਿੰਦੇ ਨੇ, ਦੋ ਦੋ ਕੜੇ 30-30 ਹਜ਼ਾਰ ਰੁਪਏ ਦੇ ਆਕਸੀਡਾਈਜ਼ ਪੂਰੇ ਮੀਨਾ ਦੇ ਕੰਮ ਦੇ। ਮੈਂ ਤੁਹਾਨੂੰ ਤਿੰਨ ਦੇ ਨਾਲ ਤਿੰਨ 6 ਪੇਅਰ ਦੂੰਗਾ ਉਸਤਾਦ ਜੀ, Pure 24 carat original gold.
ਕਿੰਨੇ ਦੇ? 30,000 ਰੁਪਏ।
ਹਾਂਜੀ, ਤੇ ਉਹਦੇ ਵਿੱਚ ਇਕੱਲੇ 30,000 ਨਹੀਂ ਹੈ, ਲਾਈਫ ਟਾਈਮ ਇਹਦੇ ਅੰਦਰ 1.5 ਗ੍ਰਾਮ ਸੋਨਾ ਹੈ 24 ਕੈਰਟ ਦਾ। ਲਾਈਫ ਟਾਈਮ ਜਦੋਂ ਮੇਰੇ ਕੋਲ ਵਾਪਸੀ ਕਰਨ ਆਓਗੇ, ਮਿਨੀਮਮ 50% ਅਪ ਟੂ ਗੋਲਡ ਰੇਟ ਦੇ ਨਾਲ ਤੁਹਾਡੀ ਵਾਪਸੀ ਵੀ ਕਰੂੰ।